Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀ ਰਹਿਣ। ਪੰਜਾਬ ਬਚਾਓ ਯਾਤਰਾ ਬੈਨਰ ਹੇਠ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਅੱਜ ਹਲਕਾ ਤਰਨਤਾਰਨ ਦੇ ਅਧੀਨ ਪੈਂਦੇ ਕਸਬਾ ਝਬਾਲ ਵਿਖੇ ਹਜ਼ਾਰਾਂ ਦੇ ਕਰੀਬ ਮੋਟਰਸਾਈਕਲ, ਟਰੈਕਟਰ ਸਮੇਤ ਕਾਫਲੇ ਦੇ ਵੱਖ-ਵੱਖ ਪਿੰਡਾਂ ਰਾਹੀਂ ਹੋ ਕੇ ਤਰਨਤਾਰਨ ਸ਼ਹਿਰ ਵਿੱਚ ਸਾਬਕਾ ਪ੍ਰਧਾਨ ਨਗਰ ਤਰਨਤਾਰਨ ਦੇ ਭੁਪਿੰਦਰ ਸਿੰਘ ਖੇੜਾ ਦੀ ਅਗਵਾਈ ਹੇਠ ਅਤੇ ਸ਼ਹਿਰ ਵਿੱਚ ਵੱਖ-ਵੱਖ ਚੌਂਕ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ, ਦਲਜੀਤ ਸਿੰਘ ਚੀਮਾ ਤੇ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਦਾ ਸਨਮਾਨਿਤ ਕਰਦੇ ਹੋਏ ਦੁਪਹਿਰ ਤੋਂ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਰਾਹੀਂ ਹੁੰਦੀ ਹੋਈ ਪਿੰਡ ਨੌਰੰਗਾਬਾਦ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਅਲਵਿੰਦਰਪਾਲ ਸਿੰਘ ਪੱਖੋਂ ਤੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਬੀਬੀ ਰੁਪਿੰਦਰ ਕੌਰ ਬ੍ਰਹਮਪੁਰਾ, ਰਮਨਦੀਪ ਸਿੰਘ ਪਰੋਵਾਲ, ਜ਼ਿਲ੍ਹਾ ਪ੍ਰਧਾਨ ਐਸਪੀ ਵਿੰਗ ਬਖਸ਼ੀਸ਼ ਸਿੰਘ ਦਿਆਲ ਅਤੇ ਦਲਜੀਤ ਸਿੰਘ ਜਹਾਂਗੀਰ ਸਮੇਤ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਸਨਮਾਨਿਤ ਕੀਤਾ ਗਿਆ ਅਤੇ ਸਟੇਜ ਤੇ ਭਾਸ਼ਣ ਬੋਲਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਸਵਾਲ ਕਰਦਿਆਂ ਹੋਇਆਂ ਕਿਹਾ ਕਿ ਭਗਵੰਤ ਮਾਨ ਨੇ ਸਿਰਫ ਵਿਕਾਸ ਕਾਰਜ ਅਖਬਾਰਾਂ ਦੇ ਇਸ਼ਤਿਹਾਰਾਂ ਰਾਹੀਂ ਹੀ ਕੀਤੇ ਹਨ। ਤੁਸੀਂ ਵੀ ਦੇਖੋ ਨੌਰੰਗਾਬਾਦ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਇੱਕ ਮਿਸ਼ਨ ਤੇ ਚੱਲੇ ਆ, ਪੰਜਾਬ ਨੂੰ ਬਚਾਉਣ ਦੇ ਮਿਸ਼ਨ ਤੇ। ਆਪਣਾ ਸਾਰਾ ਕੁਝ ਹੀ ਪੰਜਾਬ ਹੈ। ਆਪਾਂ ਰਹਿਣਾ ਇੱਥੇ ਹੈ, ਜਿਉਣਾ ਇੱਥੇ ਹੈ, ਮਰਨਾ ਇੱਥੇ ਹੈ। ਜੇ ਪੰਜਾਬ ਖੁਸ਼ਹਾਲ ਹੈ ਤੇ ਆਪਾਂ ਸਾਰੇ ਖੁਸ਼ਹਾਲ, ਆਪਣੀਆਂ ਪੀੜ੍ਹੀਆਂ ਖੁਸ਼ਹਾਲ ਹੈ। ਪਰ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਜਦੋਂ ਵੀ ਪੰਜਾਬ ਵਿੱਚ ਰਾਜ ਕਰਨ ਆ ਜਾਂਦੀਆਂ ਤੇ ਪੰਜਾਬ ਨੂੰ ਤਬਾਹ ਕਰ ਦਿੰਦੀਆਂ, ਪੰਜਾਬ ਨੂੰ ਲੁੱਟਣ ਲੱਗ ਜਾਂਦੀਆਂ। 10 ਸਾਲ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਮੁੱਖ ਮੰਤਰੀ ਰਿਹਾ, ਇੱਕ ਚੀਜ਼ ਨਹੀਂ ਬਣਾਈ ਪੰਜਾਬ 'ਚ। ਕਰਜ਼ਾ ਚਾੜ੍ਹ ਕੇ ਆਪਣੇ ਘਰੇ ਹੀ ਰਹਿ ਕੇ 5-10 ਸਾਲ ਟਪਾ ਤੇ। ਜਿਹੜਾ ਹੁਣ ਝਾੜੂ ਵਾਲੇ ਦੀ ਸਰਕਾਰ ਬਣੀ ਹੈ, ਇਹਨੇ ਤਾਂ ਰਿਕਾਰਡ ਹੀ ਤੋੜ ਦਿੱਤੇ। ਕਰਜ਼ਾ ਤੇ ਕਰਜ਼ਾ ਲੈ ਕੇ ਜਿੰਨਾ ਪੈਸਾ ਸੜਕਾਂ ਵਾਸਤੇ ਨਹੀਂ ਖਰਚ ਰਹੇ, ਗਰੀਬਾਂ ਦੀ ਆਟਾ ਦਾਲ ਦੇਣ ਵਾਸਤੇ ਨਹੀਂ ਖਰਚ ਰਹੇ, ਪੈਨਸ਼ਨ ਦੇਣ ਵਾਸਤੇ ਨਹੀਂ ਖਰਚ ਰਹੇ, ਆਪਣੀ ਮਸ਼ਹੂਰੀ ਕਰਨ ਵਾਸਤੇ, ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਦੇ ਵਾਸਤੇ ਜਹਾਜ਼ ਲੈਣ ਵਾਸਤੇ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਲਿਜਾਣ ਵਾਸਤੇ, ਕੇਜਰੀਵਾਲ ਨੂੰ ਬਚਾਉਣ ਵਾਸਤੇ ਲਗਾਤਾਰ ਇਹਨਾਂ ਦੇ ਝਾੜੂ ਦਾ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ ਭਗਵੰਤ ਮਾਨ ਉਹਦੇ ਨਾਲ ਹੀ ਰਹਿੰਦਾ ਹੈ। ਮੁੱਖ ਮੰਤਰੀ ਚੁਣਿਆ ਸੀ ਆਪਾਂ ਪੰਜਾਬ ਵਾਸਤੇ, ਕੇਜਰੀਵਾਲ ਵਾਸਤੇ ਨਹੀਂ। ਅੱਜ ਮੈਂ ਜਦੋਂ ਵੀ ਮੈਂ ਯਾਤਰਾ ਤੇ ਨਿਕਲਿਆ ਪਹਿਲੀ ਤਰੀਕ ਨੂੰ, ਮੇਰੇ ਕੋਲੇ ਬਹੁਤ ਕਿਸਾਨ ਵੀਰ ਮਿਲੇ, ਗਰੀਬ ਵੀਰ ਮਿਲੇ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਦਿੰਦੇ ਹੁੰਦੇ ਸੀ, ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ, ਤੁਹਾਡੀ ਬਿਜਲੀ ਦਾ ਪ੍ਰਬੰਧ ਕਰਦੇ ਸੀ, ਤੁਹਾਡੇ ਟਿਊਬਵੈੱਲ ਕਨੈਕਸ਼ਨ ਦਿੰਦੇ ਸੀ, ਸੇਵਾ ਕੇਂਦਰ ਬਣਾਏ ਸੀ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ, ਲੜਕੀਆਂ ਨੂੰ ਸਾਈਕਲ ਦਿੰਦੇ ਹੁੰਦੇ ਸੀ, ਨੌਜਵਾਨਾਂ ਨੂੰ ਜਿੰਮ ਦਿੰਦੇ ਹੁੰਦੇ ਸੀ, ਪਿੰਡਾਂ ਵਿੱਚ ਗ੍ਰਾਂਟਾਂ ਆਉਂਦੀਆਂ ਸੀ, ਜਿੰਨੇ ਵੀ ਤੁਹਾਡੇ ਖਾਲੇ ਬਣਾਏ, ਕੱਸੀਆਂ ਬਣਾਈਆਂ, ਸਾਰਾ ਕੁਝ ਹੀ ਬੰਦ ਕਰ ਦਿੱਤਾ ਇਹਨਾਂ ਨੇ। ਪਿਛਲੇ 7 ਸਾਲ ਐਂ ਲੱਗਦਾ ਹੈ ਕਿ ਪੰਜਾਬ ਬਹੁਤ ਪਿੱਛੇ ਜਾਣ ਲੱਗ ਗਿਆ ਤੇ ਹੁਣ ਤਾਂ ਜਮਾਂ ਹੀ ਪਿੱਛੇ ਚਲੇ ਗਿਆ। ਜੇ ਆਪਾਂ ਖਾਲਸਾ ਜੀ ਨਾ ਇਕੱਠੇ ਹੋਏ, ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ, ਆਪਣੀ ਜਾਨ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਗੜਾ ਕੀਤਾ, ਨਾ ਆਪਾਂ ਆਪਣੀ ਸਰਕਾਰ ਲੈ ਕੇ ਆਏ, ਤੇ ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਬਹੁਤ ਪਿੱਛੇ ਹੋ ਜਾਵਾਂਗੇ। ਆ ਜਿਹੜੇ ਵੀ ਬਾਹਰੋਂ ਆਉਂਦੇ ਆ, ਦਿੱਲੀ ਵਾਲੇ ਗੁੰਮਰਾਹ ਕਰ ਦਿੰਦੇ ਆ, ਇੰਨੀਆਂ ਭਾਸ਼ਣ ਕਰਦੇ ਆ, ਜੇ ਡਰਾਮੇ ਕਰਦੇ ਆ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਦੇਖੋ, ਆਪਾਂ ਤੋਂ ਸਿਆਣੇ ਗੁਜਰਾਤੀ ਹੈ, ਆਪਾਂ ਤੋਂ ਸਿਆਣੇ ਮੱਧ ਪ੍ਰਦੇਸ਼ ਦੇ ਲੋਕ ਹੈ, ਆਪਣੇ ਤੋਂ ਸਿਆਣੇ ਰਾਜਸਥਾਨ ਦੇ ਲੋਕ ਹੈ। ਜਿਹੜੀ ਆਈ ਦਿੱਲੀ ਵਾਲੀ ਪਾਰਟੀ ਝਾੜੂ ਨੇ ਉੱਥੇ ਵੀ ਝੂਠ ਬੋਲਿਆ, ਪਰ ਉਹਨਾਂ ਨੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ। ਆਪਾਂ ਹੀ ਉਹਨਾਂ ਨੂੰ ਇੱਥੇ ਪੈਦਾ ਕਰ ਦਿੱਤਾ ਤੇ ਅੱਜ ਆਪਾਂ ਨੂੰ ਲੁੱਟ ਕੇ ਅੱਜ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਆ। ਇਸ ਕਰਕੇ ਆਓ, ਇਸ ਯਾਤਰਾ ਦਾ ਹਿੱਸਾ ਬਣੋ, ਇੱਕ ਮਾਹੌਲ ਬਣਾਓ, ਇੱਕ ਤੂਫਾਨ ਖੜਾ ਕਰੋ, ਜਿਹੜਾ ਤੂਫਾਨ ਇਹਨਾਂ ਝਾੜੂ ਵਾਲਿਆਂ ਨੂੰ ਉਡਾ ਕੇ ਪੰਜਾਬ ਤੋਂ ਬਾਹਰ ਸਿੱਟੇ ਤੇ ਆਪਣਾ ਪੰਜਾਬ ਦਾ, ਪੰਥ ਦਾ, ਪੰਜਾਬੀਆਂ ਦਾ ਰਾਜ, ਖਾਲਸਾ ਪੰਥ ਦੀ ਫੌਜ, ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੀ ਆਪਣੀ ਫੌਜ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਤੇ ਆਪਾਂ ਪੰਜਾਬ ਵਿੱਚ ਖੁਸ਼ੀਆਂ ਦਾ ਮਾਹੌਲ ਲੈ ਕੇ ਆਈਏ। ਮੈਂ ਧੰਨਵਾਦ ਕਰਦਾ ਸਾਰੇ ਵਰਕਰ ਸਾਹਿਬਾਨ ਦਾ, ਰਵਿੰਦਰ ਬਰਮਪੁਰਾ ਸਾਹਿਬ ਦਾ, ਪੱਖੋਕੇ ਸਾਹਿਬ ਦਾ ਤੇ ਆਪਣੇ।